ਇਹ ਜਿਹੜਾ ਕੇਸ ਹੈ, ਇਹ ਨਾਨਾਵਤੀ ਕਮਿਸ਼ਨ ਤੋਂ ਬਾਅਦ ਰੀਓਪਨ ਹੋਇਆ ਸੀ, ਫਿਰ ਰਜਿਸਟਰ ਹੋਇਆ ਸੀ ਇਹਦੇ ਜਗਦੀਸ਼ ਟਾਈਟਲਰ ਦੇ ਖਿਲਾਫ। ਉਹਦੇ ਮੰਤਰੀ ਸੀ ਤੇ ਉਦੋਂ ਇਹਨੂੰ ਮੰਤਰੀ ਤੋਂ ਪਦ ਤੋਂ ਵੀ ਅਸਤੀਫਾ ਦੇਣਾ ਪਿਆ ਸੀ। ਉਸ ਤੋਂ ਮਗਰੋਂ ਸੀਬੀਆਈ ਨੇ ਜਲਦੀ ਜਲਦੀ ਕਰਕੇ ਇਹਨੂੰ ਕਲੀਨ ਚਿੱਟ ਦਿੱਤੀ, ਕਿਉਂਕਿ ਇਹਨਾਂ ਦੀ ਆਪਣੀ ਸਰਕਾਰ ਸੀ। 2007 ਚ ਕਲੀਨ ਚਿੱਟ ਦਿੱਤੀ, 2007 ਚ ਅਸੀਂ ਕਲੀਨ ਚਿੱਟ ਰਿਜੈਕਟ ਕਰਾਈ, ਫਿਰ 2010 ਚ ਫਿਰ ਦਿੱਤੀ, ਉਹ ਵੀ ਅਸੀਂ ਕਲੀਨ ਚਿੱਟ ਰਿਜੈਕਟ ਕਰਾਈ। 2013 ਅਪ੍ਰੈਲ ਦੇ ਆਰਡਰ ਵਿੱਚ ਕੋਰਟ ਨੇ ਰਿਜੈਕਟ ਕਰਤੀ। ਤੀਜੀ ਵਾਰੀ ਫਿਰ ਇਹਨਾਂ ਨੇ ਦਸੰਬਰ 2014 ਦਿੱਤੀ ਔਰ ਉਹ ਵੀ ਅਸੀਂ ਰਿਜੈਕਟ ਕਰਾਈ। ਤੀਜੀ ਵਾਰੀ ਦਸੰਬਰ 2015 ਦੇ ਆਰਡਰ ਵਿੱਚ ਕੋਰਟ ਨੇ ਕਿਹਾ ਕਿ ਵਾਰੀ-ਵਾਰੀ ਸੀਬੀਆਈ ਕਲੋਜ਼ਰ ਰਿਪੋਰਟ ਫਾਈਲ ਕਰ ਰਹੀ ਹੈ, ਇਹਨੂੰ ਕਲੀਨ ਚਿੱਟ ਦੇ ਰਹੀ ਆ ਤੇ ਕੋਰਟ ਇਨਵੈਸਟੀਗੇਸ਼ਨ ਮੋਨੀਟਰ ਕਰੇ। ਉਸ ਤੋਂ ਬਾਅਦ ਕੋਰਟ ਨੇ ਇਨਵੈਸਟੀਗੇਸ਼ਨ ਮੋਨੀਟਰ ਕੀਤੀ ਔਰ ਉਹਦਾ ਰਿਜ਼ਲਟ ਇਹ ਹੋਇਆ ਕਿ ਇਨਵੈਸਟੀਗੇਸ਼ਨ ਪ੍ਰੋਪਰ ਹੋਈ ਤੇ ਹੁਣ ਇਹਦੇ ਅਗੇਂਸਟ ਬੜੇ ਪੁਖਤਾ ਸਬੂਤ ਆਏ ਨੇ ਤੇ ਸੀਬੀਆਈ ਨੇ ਇਹਦੇ ਅਗੇਂਸਟ ਕਤਲ ਦਾ ਮੁਕੱਦਮੇ ਦੀ ਚਾਰਜ ਸ਼ੀਟ ਫਾਈਲ ਕੀਤੀ ਆ। ਜਗਦੀਸ਼ ਟਾਈਟਲਰ ਦੇ ਖਿਲਾਫ ਜੋ ਸੀਬੀਆਈ ਨੇ ਚਾਰਜ ਸ਼ੀਟ ਫਾਈਲ ਕੀਤੀ ਆ ਤਿੰਨ ਸਿੱਖਾਂ ਦੇ ਕਤਲ ਲਈ, 1 ਨਵੰਬਰ 1984 ਨੂੰ ਗੁਰਦੁਆਰਾ ਪੁਲ ਬੰਗਸ਼ ਤਿੰਨ ਸਿੱਖਾਂ ਦਾ ਕਤਲ ਹੋਇਆ ਸੀ ਔਰ ਉਹ ਮੌਬ ਨੂੰ ਜਗਦੀਸ਼ ਟਾਈਟਲਰ ਲੀਡ ਕਰ ਰਿਹਾ ਸੀ। ਇਹ ਚਾਰਜ ਸ਼ੀਟ ਸੀਬੀਆਈ ਨੇ ਫਾਈਲ ਕੀਤੀ ਆ ਮਈ 2023 ਦੇ ਵਿੱਚ। ਉਸ ਦੇ ਵਿੱਚ ਅੱਜ ਬਹਿਸ ਹੋਈ ਆ ਤੇ ਉਹਦੇ 'ਚ ਜੱਜ ਸਾਹਿਬ ਨੇ ਆਪਣਾ ਫੈਸਲਾ ਜੋ ਰਿਜ਼ਰਵ ਕੀਤਾ, ਰਾਖਵਾਂ ਰੱਖਿਆ। 2 ਅਗਸਤ ਨੂੰ ਜੱਜ ਸਾਹਿਬ ਇਹਦੇ ਉੱਤੇ ਫੈਸਲਾ ਦੇਣਗੇ। ਇਹ ਜਿਹੜਾ ਕੇਸ ਹੈ, ਇਹ ਨਾਨਾਵਤੀ ਕਮਿਸ਼ਨ ਤੋਂ ਬਾਅਦ ਰੀਓਪਨ ਹੋਇਆ ਸੀ, ਫਿਰ ਰਜਿਸਟਰ ਹੋਇਆ ਸੀ ਇਹਦੇ ਜਗਦੀਸ਼ ਟਾਈਟਲਰ ਦੇ ਖਿਲਾਫ। ਉਹਦੇ ਮੰਤਰੀ ਸੀ ਤੇ ਉਦੋਂ ਇਹਨੂੰ ਮੰਤਰੀ ਤੋਂ ਪਦ ਤੋਂ ਵੀ ਅਸਤੀਫਾ ਦੇਣਾ ਪਿਆ ਸੀ। ਉਸ ਤੋਂ ਮਗਰੋਂ ਸੀਬੀਆਈ ਨੇ ਜਲਦੀ ਜਲਦੀ ਕਰਕੇ ਇਹਨੂੰ ਕਲੀਨ ਚਿੱਟ ਦਿੱਤੀ, ਕਿਉਂਕਿ ਇਹਨਾਂ ਦੀ ਆਪਣੀ ਸਰਕਾਰ ਸੀ। 2007 ਚ ਕਲੀਨ ਚਿੱਟ ਦਿੱਤੀ, 2007 ਚ ਅਸੀਂ ਕਲੀਨ ਚਿੱਟ ਰਿਜੈਕਟ ਕਰਾਈ, ਫਿਰ 2010 ਚ ਫਿਰ ਦਿੱਤੀ, ਉਹ ਵੀ ਅਸੀਂ ਕਲੀਨ ਚਿੱਟ ਰਿਜੈਕਟ ਕਰਾਈ। 2013 ਅਪ੍ਰੈਲ ਦੇ ਆਰਡਰ ਵਿੱਚ ਕੋਰਟ ਨੇ ਰਿਜੈਕਟ ਕਰਤੀ। ਤੀਜੀ ਵਾਰੀ ਫਿਰ ਇਹਨਾਂ ਨੇ ਦਸੰਬਰ 2014 ਦਿੱਤੀ ਔਰ ਉਹ ਵੀ ਅਸੀਂ ਰਿਜੈਕਟ ਕਰਾਈ। ਤੀਜੀ ਵਾਰੀ ਦਸੰਬਰ 2015 ਦੇ ਆਰਡਰ ਵਿੱਚ ਕੋਰਟ ਨੇ ਕਿਹਾ ਕਿ ਵਾਰੀ-ਵਾਰੀ ਸੀਬੀਆਈ ਕਲੋਜ਼ਰ ਰਿਪੋਰਟ ਫਾਈਲ ਕਰ ਰਹੀ ਹੈ, ਇਹਨੂੰ ਕਲੀਨ ਚਿੱਟ ਦੇ ਰਹੀ ਆ ਤੇ ਕੋਰਟ ਇਨਵੈਸਟੀਗੇਸ਼ਨ ਮੋਨੀਟਰ ਕਰੇ। ਉਸ ਤੋਂ ਬਾਅਦ ਕੋਰਟ ਨੇ ਇਨਵੈਸਟੀਗੇਸ਼ਨ ਮੋਨੀਟਰ ਕੀਤੀ ਔਰ ਉਹਦਾ ਰਿਜ਼ਲਟ ਇਹ ਹੋਇਆ ਕਿ ਇਨਵੈਸਟੀਗੇਸ਼ਨ ਪ੍ਰੋਪਰ ਹੋਈ ਤੇ ਹੁਣ ਇਹਦੇ ਅਗੇਂਸਟ ਬੜੇ ਪੁਖਤਾ ਸਬੂਤ ਆਏ ਨੇ ਤੇ ਸੀਬੀਆਈ ਨੇ ਇਹਦੇ ਅਗੇਂਸਟ ਕਤਲ ਦਾ ਮੁਕੱਦਮੇ ਦੀ ਚਾਰਜ ਸ਼ੀਟ ਫਾਈਲ ਕੀਤੀ ਆ। ਹੁਣ ਇਹਦੀ ਪੁਲਿਸ, ਇਹਦੇ ਵਕੀਲ ਨੇ ਕਿਹਾ ਕਿ ਜੀ ਮੈਂ ਤਾਂ ਤੀਨ ਮੂਰਤੀ ਮੌਜੂਦ ਸੀ, ਮੈਂ ਤਾਂ ਦੂਰਦਰਸ਼ਨ ਦੀਆਂ ਵੀਡੀਓ ਲਿਆ ਕੇ ਸੀਬੀਆਈ ਨੂੰ ਦਿੱਤੀਆਂ ਕਿ ਮੈਂ ਤਾਂ ਤੀਨ ਮੂਰਤੀ ਮੌਜੂਦ ਸੀ, ਮੈਂ ਉੱਥੇ ਪੁਲ ਬੰਗਿਸ਼ ਕਿਵੇਂ ਚਲਾ ਗਿਆ? ਤੇ ਇਹ ਜਦੋਂ ਦੂਜੀ ਕਲੋਜ਼ਰ ਰਿਪੋਰਟ ਫਾਈਲ ਕੀਤੀ ਸੀ ਸੀਬੀਆਈ ਨੇ, ਉਦੋਂ ਉਹਨਾਂ ਨੇ ਇਹ ਟਾਈਟਲਰ ਦੀ ਗੱਲ ਮੰਨ ਲਈ ਸੀ ਕਿ ਪੁਲ ਬੰਗਿਸ਼ ਇਹ ਤਾਂ ਤੀਨ ਮੂਰਤੀ ਵਿੱਚ ਮੌਜੂਦ ਸੀ। ਤੇ ਅਸੀਂ ਉਦੋਂ ਕੋਰਟ ਨੂੰ ਕਿਹਾ ਸੀ ਕਿ ਇਹ ਬਿਲਕੁਲ ਗਲਤ ਗੱਲ ਆ। ਪਹਿਲੀ ਗੱਲ, ਇਹ ਜਿਹੜਾ ਮੌਜੂਦ ਸੀ, ਇਹ ਥੋੜੀ ਦੇਰ ਵਾਸਤੇ ਸੀ, ਲਗਾਤਾਰ ਨਹੀਂ ਸੀ। ਦੂਜੀ ਗੱਲ, ਸੀਬੀਆਈ ਨੇ ਜਲਦਬਾਜ਼ੀ ਕੀਤੀ ਆ। ਜਿਹੜੇ ਉਹ ਵੀਡੀਓ 'ਚ ਹੋਰ ਬੰਦੇ ਦਿਸ ਰਹੇ ਆ, ਅਮਿਤਾਭ ਬੱਚਨ ਦਿਸ ਰਿਹਾ ਸੀ ਕਿ ਉੱਥੇ ਇੰਦਰਾ ਗਾਂਧੀ ਬਾਡੀ ਦੇ ਕੋਲੇ ਖੜਾ। ਅਸੀਂ ਕਿਹਾ ਇਹਨਾਂ ਕੋਲੋਂ ਪੁੱਛੋ ਕਿ ਇਹ ਜਗਦੀਸ਼ ਟਾਈਟਲਰ ਉੱਥੇ ਸੀਗਾ ਵੀ ਸੀਗਾ, ਕਿੰਨੀ ਦੇਰ ਸੀਗਾ? ਤੇ ਕੋਰਟ ਨੇ ਇਹਨਾਂ ਨੂੰ ਕਿਹਾ ਕਿ ਅਮਿਤਾਭ ਬੱਚਨ ਨੂੰ ਐਗਜ਼ਾਮਨ ਕਰੋ। ਹੁਣ ਉਦੋਂ ਮਗਰੋਂ ਸੀਬੀਆਈ ਨੇ ਜਦੋਂ ਰਿਪੋਰਟ ਉਹਨੂੰ ਅਮਿਤਾਭ ਬੱਚਨ ਨੂੰ ਦੇ ਬਿਆਨ ਲਿਖੇ, ਉਹਦੇ ਚ ਉਹਨਾਂ ਨੇ ਕਿਹਾ ਮੈਂ ਜਗਦੀਸ਼ ਟਾਈਟਲਰ ਨੂੰ ਜਾਣਦਾ, ਪਰ ਉੱਥੇ ਮੈਂ ਉਸ ਦਿਨ ਇਹਨੂੰ ਨਹੀਂ ਦੇਖਿਆ। ਤੇ ਉਸ ਦੇ ਬਣਾ ਦੇ ਉੱਤੇ ਫਿਰ ਉਹ ਸੀਬੀਆਈ ਨੇ ਖੁਦ ਹੀ ਜਿਹੜਾ ਸੀਗਾ ਕਿ ਇਹ ਉੱਥੇ ਮੌਜੂਦ ਸੀ, ਉਹ ਖੁਦ ਹੀ ਆਪਣੇ ਆਪ ਹੀ ਕੇਸ ਉਹਨਾਂ ਨੇ ਉਹ ਡ੍ਰੌਪ ਕਰ ਦਿੱਤਾ ਤੇ ਇਹ ਚਾਰਜ ਸ਼ੀਟ ਫਾਈਲ ਹੋਈ ਆ। ਅੱਜ ਉਹਦੇ ਵਕੀਲ ਨੇ ਕਿਹਾ ਜੀ ਸੀਬੀਆਈ ਨੇ ਮੰਨ ਲਿਆ ਸੀ ਮੈਂ ਤੀਨ ਮੂਰਤੀ ਮੌਜੂਦ ਸੀ, ਤੀਨ ਮੂਰਤੀ। ਤੋਂ ਅਸੀਂ ਇਹ ਆਰਗੂ ਕੀਤਾ ਕਿ ਜੀ ਕੋਰਟ ਨੇ ਨਹੀਂ ਮੰਨਿਆ, ਕੋਰਟ ਨੇ ਨਹੀਂ ਮੰਨਿਆ ਤੇ ਫਰਦਰ ਇਨਵੈਸਟੀਗੇਸ਼ਨ ਆਰਡਰ ਕੀਤੀ ਤੇ ਫਰਦਰ ਇਨਵੈਸਟੀਗੇਸ਼ਨ ਤੋਂ ਬਾਅਦ ਜੋ ਜਾ ਕੇ ਇਹ ਫਿਰ ਆਇਆ ਨਿਕਲਿਆ ਕਿ ਜਿਹੜੇ ਉੱਥੇ ਹੋਰ ਗਵਾਹ ਸੀ, ਜਿਵੇਂ ਅਮਿਤਾਭ ਬੱਚਨ ਤੇ ਦੂਜਿਆਂ ਨੇ ਕਿਹਾ ਸੀ ਇਹਨੂੰ ਦੇਖਿਆ ਹੀ ਨਹੀਂ, ਤੇ ਇਸ ਕਰਕੇ ਉਹਦਾ ਇਹਨੂੰ ਕੋਈ ਬੈਨੀਫਿਟ ਨਹੀਂ ਮਿਲਣਾ ਚਾਹੀਦਾ। ਇਹ ਕਤਲ ਦਾ ਮੁਕੱਦਮਾ ਜੋ ਉਹਦੇ ਅਗੇਂਸਟ ਚੱਲ ਰਿਹਾ ਬਿਲਕੁਲ ਸਹੀ ਚੱਲ ਰਿਹਾ ਤੇ ਇਹ ਚੱਲਣਾ ਚਾਹੀਦਾ ਤੇ ਇਹਨੂੰ ਸਜ਼ਾ ਮਿਲਣੀ ਚਾਹੀਦੀ ਆ ਤੇ ਕਤਲਾਂ, ਤਿੰਨ ਸਿੱਖਾਂ ਦੇ ਕਤਲ ਦੀ, ਤੇ ਇਹਨੂੰ ਵੀ ਜੇਲ੍ਹ ਵਿੱਚ ਬੰਦ ਹੋਣਾ ਚਾਹੀਦਾ, ਜਿਵੇਂ ਸੱਜਣ ਕੁਮਾਰ ਤੇ ਬਾਕੀ ਹੋਰ ਨਾਲ ਇੱਕ ਕਾਉਂਸਲਰ ਤੇ ਇੱਕ ਐਮਐਲਏ ਸੀ ਜੇਲ੍ਹ ਵਿੱਚ ਹੀ, ਤੇ ਡੈਥ ਵੀ ਹੋ ਗਈ ਆ, ਵੀ ਇਹਨੂੰ ਵੀ ਜੇਲ੍ਹ ਦੀ ਸਜ਼ਾ ਮਿਲਣੀ ਚਾਹੀਦੀ ਆ। ਇਹ ਜਿਹੜਾ ਕੇਸ ਹੈ ਇਹ ਨਾਨਾਵਤੀ ਕਮਿਸ਼ਨ ਤੋਂ ਬਾਅਦ ਰੀਓਪਨ ਹੋਇਆ ਸੀ, ਫਿਰ ਰਜਿਸਟਰ ਹੋਇਆ ਸੀ ਇਹਦੇ ਜਗਦੀਸ਼ ਟਾਈਟਲਰ ਦੇ ਖਿਲਾਫ। ਉਹਦੇ ਮੰਤਰੀ ਸੀ ਤੇ ਉਦੋਂ ਇਹਨੂੰ ਮੰਤਰੀ ਤੋਂ ਪਦ ਤੋਂ ਵੀ ਅਸਤੀਫਾ ਦੇਣਾ ਪਿਆ ਸੀ। ਉਸ ਤੋਂ ਮਗਰੋਂ ਸੀਬੀਆਈ ਨੇ ਜਲਦੀ ਜਲਦੀ ਕਰਕੇ ਇਹਨੂੰ ਕਲੀਨ ਚਿੱਟ ਦਿੱਤੀ ਕਿਉਂਕਿ ਇਹਨਾਂ ਦੀ ਆਪਣੀ ਸਰਕਾਰ ਸੀ। 2007 ਚ ਕਲੀਨ ਚਿੱਟ ਦਿੱਤੀ, 2007 ਚ ਅਸੀਂ ਕਲੀਨ ਚਿੱਟ ਰਿਜੈਕਟ ਕਰਾਈ, ਫਿਰ 2010 ਚ ਫਿਰ ਦਿੱਤੀ, ਉਹ ਵੀ ਅਸੀਂ ਕਲੀਨ ਚਿੱਟ ਰਿਜੈਕਟ ਕਰਾਈ। 2013 ਅਪ੍ਰੈਲ ਦੇ ਆਰਡਰ ਵਿੱਚ ਕੋਰਟ ਨੇ ਰਿਜੈਕਟ ਕਰਤੀ। ਤੀਜੀ ਵਾਰੀ ਫਿਰ ਇਹਨਾਂ ਨੇ ਦਸੰਬਰ 2014 ਦਿੱਤੀ ਔਰ ਉਹ ਵੀ ਅਸੀਂ ਰਿਜੈਕਟ ਕਰਾਈ। ਤੀਜੀ ਵਾਰੀ ਦਸੰਬਰ 2015 ਦੇ ਆਰਡਰ ਵਿੱਚ ਕੋਰਟ ਨੇ ਕਿਹਾ ਕਿ ਵਾਰੀ-ਵਾਰੀ ਸੀਬੀਆਈ ਕਲੋਜ਼ਰ ਰਿਪੋਰਟ ਫਾਈਲ ਕਰ ਰਹੀ ਹੈ, ਇਹਨੂੰ ਕਲੀਨ ਚਿੱਟ ਦੇ ਰਹੀ ਆ ਤੇ ਕੋਰਟ ਇਨਵੈਸਟੀਗੇਸ਼ਨ ਮੋਨੀਟਰ ਕਰੇ। ਉਸ ਤੋਂ ਬਾਅਦ ਕੋਰਟ ਨੇ ਇਨਵੈਸਟੀਗੇਸ਼ਨ ਮੋਨੀਟਰ ਕੀਤੀ ਔਰ ਉਹਦਾ ਰਿਜ਼ਲਟ ਇਹ ਹੋਇਆ ਕਿ ਇਨਵੈਸਟੀਗੇਸ਼ਨ ਪ੍ਰੋਪਰ ਹੋਈ ਤੇ ਹੁਣ ਇਹਦੇ ਅਗੇਂਸਟ ਬੜੇ ਪੁਖਤਾ ਸਬੂਤ ਆਏ ਨੇ ਤੇ ਸੀਬੀਆਈ ਨੇ ਇਹਦੇ ਅਗੇਂਸਟ ਕਤਲ ਦਾ ਮੁਕੱਦਮੇ ਦੀ ਚਾਰਜ ਸ਼ੀਟ ਫਾਈਲ ਕੀਤੀ ਆ। ਜਗਦੀਸ਼ ਟਾਈਟਲਰ ਦੇ ਖਿਲਾਫ ਜੋ ਸੀਬੀਆਈ ਨੇ ਚਾਰਜ ਸ਼ੀਟ ਫਾਈਲ ਕੀਤੀ ਆ ਤਿੰਨ ਸਿੱਖਾਂ ਦੇ ਕਤਲ ਲਈ, 1 ਨਵੰਬਰ 1984 ਨੂੰ ਗੁਰਦੁਆਰਾ ਪੁਲ ਬੰਗਸ਼ ਤਿੰਨ ਸਿੱਖਾਂ ਦਾ ਕਤਲ ਹੋਇਆ ਸੀ ਔਰ ਉਹ ਮੌਬ ਨੂੰ ਜਗਦੀਸ਼ ਟਾਈਟਲਰ ਲੀਡ ਕਰ ਰਿਹਾ ਸੀ। ਇਹ ਚਾਰਜ ਸ਼ੀਟ ਸੀਬੀਆਈ ਨੇ ਫਾਈਲ ਕੀਤੀ ਆ ਮਈ 2023 ਦੇ ਵਿੱਚ। ਉਸ ਦੇ ਵਿੱਚ ਅੱਜ ਬਹਿਸ ਹੋਈ ਆ ਤੇ ਉਹਦੇ 'ਚ ਜੱਜ ਸਾਹਿਬ ਨੇ ਆਪਣਾ ਫੈਸਲਾ ਜੋ ਰਿਜ਼ਰਵ ਕੀਤਾ, ਰਾਖਵਾਂ ਰੱਖਿਆ। 2 ਅਗਸਤ ਨੂੰ ਜੱਜ ਸਾਹਿਬ ਇਹਦੇ ਉੱਤੇ ਫੈਸਲਾ ਦੇਣਗੇ। ਇਹ ਜਿਹੜਾ ਕੇਸ ਹੈ ਇਹ ਨਾਨਾਵਤੀ ਕਮਿਸ਼ਨ ਤੋਂ ਬਾਅਦ ਰੀਓਪਨ ਹੋਇਆ ਸੀ, ਫਿਰ ਰਜਿਸਟਰ ਹੋਇਆ ਸੀ ਇਹਦੇ ਜਗਦੀਸ਼ ਟਾਈਟਲਰ ਦੇ ਖਿਲਾਫ। ਉਹਦੇ ਮੰਤਰੀ ਸੀ ਤੇ ਉਦੋਂ ਇਹਨੂੰ ਮੰਤਰੀ ਤੋਂ ਪਦ ਤੋਂ ਵੀ ਅਸਤੀਫਾ ਦੇਣਾ ਪਿਆ ਸੀ। ਉਸ ਤੋਂ ਮਗਰੋਂ ਸੀਬੀਆਈ ਨੇ ਜਲਦੀ ਜਲਦੀ ਕਰਕੇ ਇਹਨੂੰ ਕਲੀਨ ਚਿੱਟ ਦਿੱਤੀ ਕਿਉਂਕਿ ਇਹਨਾਂ ਦੀ ਆਪਣੀ ਸਰਕਾਰ ਸੀ। 2007 ਚ ਕਲੀਨ ਚਿੱਟ ਦਿੱਤੀ, 2007 ਚ ਅਸੀਂ ਕਲੀਨ ਚਿੱਟ ਰਿਜੈਕਟ ਕਰਾਈ, ਫਿਰ 2010 ਚ ਫਿਰ ਦਿੱਤੀ, ਉਹ ਵੀ ਅਸੀਂ ਕਲੀਨ ਚਿੱਟ ਰਿਜੈਕਟ ਕਰਾਈ। 2013 ਅਪ੍ਰੈਲ ਦੇ ਆਰਡਰ ਵਿੱਚ ਕੋਰਟ ਨੇ ਰਿਜੈਕਟ ਕਰਤੀ। ਤੀਜੀ ਵਾਰੀ ਫਿਰ ਇਹਨਾਂ ਨੇ ਦਸੰਬਰ 2014 ਦਿੱਤੀ ਔਰ ਉਹ ਵੀ ਅਸੀਂ ਰਿਜੈਕਟ ਕਰਾਈ।
ਤੀਜੀ ਵਾਰੀ ਦਸੰਬਰ 2015 ਦੇ ਆਰਡਰ ਵਿੱਚ ਕੋਰਟ ਨੇ ਕਿਹਾ ਕਿ ਵਾਰੀ-ਵਾਰੀ ਸੀਬੀਆਈ ਕਲੋਜ਼ਰ ਰਿਪੋਰਟ ਫਾਈਲ ਕਰ ਰਹੀ ਹੈ, ਇਹਨੂੰ ਕਲੀਨ ਚਿੱਟ ਦੇ ਰਹੀ ਆ ਤੇ ਕੋਰਟ ਇਨਵੈਸਟੀਗੇਸ਼ਨ ਮੋਨੀਟਰ ਕਰੇ। ਉਸ ਤੋਂ ਬਾਅਦ ਕੋਰਟ ਨੇ ਇਨਵੈਸਟੀਗੇਸ਼ਨ ਮੋਨੀਟਰ ਕੀਤੀ ਔਰ ਉਹਦਾ ਰਿਜ਼ਲਟ ਇਹ ਹੋਇਆ ਕਿ ਇਨਵੈਸਟੀਗੇਸ਼ਨ ਪ੍ਰੋਪਰ ਹੋਈ ਤੇ ਹੁਣ ਇਹਦੇ ਅਗੇਂਸਟ ਬੜੇ ਪੁਖਤਾ ਸਬੂਤ ਆਏ ਨੇ ਤੇ ਸੀਬੀਆਈ ਨੇ ਇਹਦੇ ਅਗੇਂਸਟ ਕਤਲ ਦਾ ਮੁਕੱਦਮੇ ਦੀ ਚਾਰਜ ਸ਼ੀਟ ਫਾਈਲ ਕੀਤੀ ਆ। ਹੁਣ ਇਹਦੀ ਪੁਲਿਸ, ਇਹਦੇ ਵਕੀਲ ਨੇ ਕਿਹਾ ਕਿ ਜੀ ਮੈਂ ਤਾਂ ਤੀਨ ਮੂਰਤੀ ਮੌਜੂਦ ਸੀ, ਮੈਂ ਤਾਂ ਦੂਰਦਰਸ਼ਨ ਦੀਆਂ ਵੀਡੀਓ ਲਿਆ ਕੇ ਸੀਬੀਆਈ ਨੂੰ ਦਿੱਤੀਆਂ ਕਿ ਮੈਂ ਤਾਂ ਤੀਨ ਮੂਰਤੀ ਮੌਜੂਦ ਸੀ, ਮੈਂ ਉੱਥੇ ਪੁਲ ਬੰਗਿਸ਼ ਕਿਵੇਂ ਚਲਾ ਗਿਆ। ਤੇ ਇਹ ਜਦੋਂ ਦੂਜੀ ਕਲੋਜ਼ਰ ਰਿਪੋਰਟ ਫਾਈਲ ਕੀਤੀ ਸੀ ਸੀਬੀਆਈ ਨੇ, ਉਦੋਂ ਉਹਨਾਂ ਨੇ ਇਹ ਟਾਈਟਲਰ ਦੀ ਗੱਲ ਮੰਨ ਲਈ ਸੀ ਕਿ ਪੁਲ ਬੰਗਿਸ਼ ਇਹ ਤਾਂ ਤੀਨ ਮੂਰਤੀ ਵਿੱਚ ਮੌਜੂਦ ਸੀ। ਤੇ ਅਸੀਂ ਉਦੋਂ ਕੋਰਟ ਨੂੰ ਕਿਹਾ ਸੀ ਕਿ ਇਹ ਬਿਲਕੁਲ ਗਲਤ ਗੱਲ ਆ। ਪਹਿਲੀ ਗੱਲ, ਇਹ ਜਿਹੜਾ ਮੌਜੂਦ ਸੀ ਇਹ ਥੋੜੀ ਦੇਰ ਵਾਸਤੇ ਸੀ, ਲਗਾਤਾਰ ਨਹੀਂ ਸੀ। ਦੂਜੀ ਗੱਲ, ਸੀਬੀਆਈ ਨੇ ਜਲਦਬਾਜ਼ੀ ਕੀਤੀ ਆ। ਜਿਹੜੇ ਉਹ ਵੀਡੀਓ 'ਚ ਹੋਰ ਬੰਦੇ ਦਿਸ ਰਹੇ ਆ, ਅਮਿਤਾਭ ਬੱਚਨ ਦਿਸ ਰਿਹਾ ਸੀ ਕਿ ਉੱਥੇ ਇੰਦਰਾ ਗਾਂਧੀ ਬਾਡੀ ਦੇ ਕੋਲੇ ਖੜਾ। ਅਸੀਂ ਕਿਹਾ ਇਹਨਾਂ ਕੋਲੋਂ ਪੁੱਛੋ ਕਿ ਇਹ ਜਗਦੀਸ਼ ਟਾਈਟਲਰ ਉੱਥੇ ਸੀਗਾ ਵੀ ਸੀਗਾ, ਕਿੰਨੀ ਦੇਰ ਸੀਗਾ। ਤੇ ਕੋਰਟ ਨੇ ਇਹਨਾਂ ਨੂੰ ਕਿਹਾ ਕਿ ਅਮਿਤਾਭ ਬੱਚਨ ਨੂੰ ਐਗਜ਼ਾਮਿਨ ਕਰੋ। ਹੁਣ ਉਦੋਂ ਮਗਰੋਂ ਸੀਬੀਆਈ ਨੇ ਜਦੋਂ ਰਿਪੋਰਟ ਉਹਨੂੰ ਅਮਿਤਾਭ ਬੱਚਨ ਨੂੰ ਦੇ ਬਿਆਨ ਲਿਖੇ, ਉਹਦੇ ਚ ਉਹਨਾਂ ਨੇ ਕਿਹਾ ਮੈਂ ਜਗਦੀਸ਼ ਟਾਈਟਲਰ ਨੂੰ ਜਾਣਦਾ, ਪਰ ਉੱਥੇ ਮੈਂ ਉਸ ਦਿਨ ਇਹਨੂੰ ਨਹੀਂ ਦੇਖਿਆ। ਤੇ ਉਸ ਦੇ ਬਣਾ ਦੇ ਉੱਤੇ ਫਿਰ ਉਹ ਸੀਬੀਆਈ ਨੇ ਖੁਦ ਹੀ ਜਿਹੜਾ ਸੀਗਾ ਕਿ ਇਹ ਉੱਥੇ ਮੌਜੂਦ ਸੀ, ਉਹ ਖੁਦ ਹੀ ਆਪਣੇ ਆਪ ਹੀ ਕੇਸ ਉਹਨਾਂ ਨੇ ਉਹ ਡ੍ਰੌਪ ਕਰ ਦਿੱਤਾ ਤੇ ਇਹ ਚਾਰਜ ਸ਼ੀਟ ਫਾਈਲ ਹੋਈ ਆ। ਅੱਜ ਉਹਦੇ ਵਕੀਲ ਨੇ ਕਿਹਾ ਜੀ ਸੀਬੀਆਈ ਨੇ ਮੰਨ ਲਿਆ ਸੀ ਮੈਂ ਤੀਨ ਮੂਰਤੀ ਮੌਜੂਦ ਸੀ, ਤੀਨ ਮੂਰਤੀ। ਤੋਂ ਅਸੀਂ ਇਹ ਆਰਗੂ ਕੀਤਾ ਕਿ ਜੀ ਕੋਰਟ ਨੇ ਨਹੀਂ ਮੰਨਿਆ, ਕੋਰਟ ਨੇ ਨਹੀਂ ਮੰਨਿਆ ਤੇ ਫਰਦਰ ਇਨਵੈਸਟੀਗੇਸ਼ਨ ਆਰਡਰ ਕੀਤੀ ਤੇ ਫਰਦਰ ਇਨਵੈਸਟੀਗੇਸ਼ਨ ਤੋਂ ਬਾਅਦ ਜੋ ਜਾ ਕੇ ਇਹ ਫਿਰ ਆਇਆ ਨਿਕਲਿਆ ਕਿ ਜਿਹੜੇ ਉੱਥੇ ਹੋਰ ਗਵਾਹ ਸੀ, ਜਿਵੇਂ ਅਮਿਤਾਭ ਬੱਚਨ ਤੇ ਦੂਜਿਆਂ ਨੇ ਕਿਹਾ ਸੀ ਇਹਨੂੰ ਦੇਖਿਆ ਹੀ ਨਹੀਂ, ਤੇ ਇਸ ਕਰਕੇ ਉਹਦਾ ਇਹਨੂੰ ਕੋਈ ਬੈਨੀਫਿਟ ਨਹੀਂ ਮਿਲਣਾ ਚਾਹੀਦਾ। ਇਹ ਕਤਲ ਦਾ ਮੁਕੱਦਮਾ ਜੋ ਉਹਦੇ ਅਗੇਂਸਟ ਚੱਲ ਰਿਹਾ ਬਿਲਕੁਲ ਸਹੀ ਚੱਲ ਰਿਹਾ ਤੇ ਇਹ ਚੱਲਣਾ ਚਾਹੀਦਾ ਤੇ ਇਹਨੂੰ ਸਜ਼ਾ ਮਿਲਣੀ ਚਾਹੀਦੀ ਆ ਤੇ ਕਤਲਾਂ, ਤਿੰਨ ਸਿੱਖਾਂ ਦੇ ਕਤਲ ਦੀ, ਤੇ ਇਹਨੂੰ ਵੀ ਜੇਲ੍ਹ ਵਿੱਚ ਬੰਦ ਹੋਣਾ ਚਾਹੀਦਾ, ਜਿਵੇਂ ਸੱਜਣ ਕੁਮਾਰ ਤੇ ਬਾਕੀ ਹੋਰ ਨਾਲ ਇੱਕ ਕਾਉਂਸਲਰ ਤੇ ਇੱਕ ਐਮਐਲਏ ਸੀ ਜੇਲ੍ਹ ਵਿੱਚ ਹੀ, ਤੇ ਡੈਥ ਵੀ ਹੋ ਗਈ ਆ, ਵੀ ਇਹਨੂੰ ਵੀ ਜੇਲ੍ਹ ਦੀ ਸਜ਼ਾ ਮਿਲਣੀ ਚਾਹੀਦੀ ਆ।